ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਤੇ ਲੋਕ ਫਿਰ ਵੀ ਨਹੀਂ ਟਲੇ। ਬੀਡੀਪੀਓ ਦਫ਼ਤਰ ਦੇ ਵਿੱਚ ਹੰਗਾਮਾ ਹੋਇਆ, ਗੋਲੀਆਂ ਚੱਲੀਆਂ। ਬੀਜੇਪੀ ਵਾਲੇ ਅਤੇ ਆਮ ਆਦਮੀ ਪਾਰਟੀ ਵਾਲੇ ਆਪਸ ਦੇ ਵਿੱਚ ਉਲਝੇ, ਖੂਨੀ ਝੜਪ ਹੋਈ, ਦੋ ਨੌਜਵਾਨ ਜ਼ਖਮੀ ਹੋਏ। ਤਾਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਭ ਕੁਝ ਹੋਇਆ। ਤਸਵੀਰਾਂ ਇਸ ਗੱਲ ਦਾ ਸਬੂਤ ਦੇ ਰਹੀਆਂ ਨੇ। ਮੋਗਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਹੱਥਾਂ 'ਚ ਖੋਹ ਖੋਹ ਕੇ ਨਾਮਜ਼ਦਗੀ ਪੱਤਰ ਪਾੜ ਦਿੱਤੇ ਗਏ। ਫਾਈਲਾਂ ਨੂੰ ਪਾੜ-ਪਾੜ ਕੇ ਇੰਜ ਸੁੱਟਿਆ ਗਿਆ ਜਿਵੇਂ ਵਿਆਹ ਵਾਲੇ ਘਰ ਦੇ ਵਿੱਚ ਡੀਜੇ ਤੇ ਨੋਟ ਵਾਰੇ ਜਾਂਦੇ ਨੇ। ਤਾਂ ਪੰਚਾਇਤੀ ਚੋਣਾਂ ਦੌਰਾਨ ਪੂਰੀ ਗੁੰਡਾਗਰਦੀ ਹੋਈ ਹੈ। ਤਾਂ ਬੀਜੇਪੀ ਦੀ ਉਮੀਦਵਾਰ ਔਰਤ ਨੇ ਆਪ ਵਾਲਿਆਂ ਤੇ ਗੰਭੀਰ ਇਲਜ਼ਾਮ ਤੱਕ ਲਗਾਏ ਨੇ। ਕਿਹਾ ਕਿ ਮੈਂ ਲਾਈਨ ਦੇ ਵਿੱਚ ਖੜੀ ਸੀ, ਜਦੋਂ ਮੇਰੀ ਵਾਰੀ ਆਈ ਤੇ ਮੈਂ ਫਾਈਲ ਜਮ੍ਹਾਂ ਕਰਵਾਉਣ ਲੱਗੀ ਤਾਂ ਆਮ ਆਦਮੀ ਪਾਰਟੀ ਦੇ ਕੁਝ ਲੋਕਾਂ ਦੇ ਵੱਲੋਂ ਉਸ ਦੇ ਵਾਲ ਪੱਟ ਦਿੱਤੇ ਗਏ, ਉਸ ਦੇ ਮੂੰਹ ਤੇ ਚਪੇੜਾਂ ਤੱਕ ਮਾਰੀਆਂ ਗਈਆਂ ਨੇ। ਉੱਥੇ ਹੀ ਹੋਰ ਉਮੀਦਵਾਰਾਂ ਨੇ ਕਿਹਾ ਕਿ ਸਾਡਾ ਤਾਂ ਕਿਸੇ ਦੇ ਨਾਲ ਕੋਈ ਰੌਲਾ ਨਹੀਂ ਹੈ, ਫਿਰ ਵੀ ਸਾਡੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ ਨੇ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਮੋਗਾ ਦੇ ਵਿੱਚ ਪੰਚਾਇਤੀ ਚੋਣਾਂ ਦਾ ਜੋ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਸੀ, ਉਸ ਦਿਨ ਹੰਗਾਮਾ ਹੋਇਆ, ਪੂਰੀ ਗੁੰਡਾਗਰਦੀ ਕੀਤੀ ਗਈ ਹੈ, ਗੋਲੀਆਂ ਚੱਲੀਆਂ ਨੇ ਤੇ ਇੱਕ ਦੂਜੇ ਦੇ ਥੱਪੜ ਤੱਕ ਮਾਰੇ ਗਏ ਨੇ।
ਕੀ ਨਾਮ ਕੀ ਤੁਹਾਡਾ?
ਨਰਵੈਲ ਸਿੰਘ ਆ ਜੀ।
ਨਰਵੈਲ ਸਿੰਘ ਜੀ, ਅੱਜ ਫਾਈਲਾਂ ਭਰਨ ਆਏ ਸੀ, ਕੀ ਘਟਨਾ ਵਾਪਰੀ ਇੱਥੇ?
ਅਸੀਂ ਜੀ ਫਾਈਲਾਂ ਭਰਨ ਆਏ ਸੀ ਤਾਂ ਗੇਟ ਦੇ ਕੋਲੇ ਜਾ ਵੜੇ, ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗ ਗਏ ਤੇ ਉਤਾਂਹ ਨੂੰ ਡਾਉਣ ਲੱਗ ਗਏ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗ ਗਏ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ। ਸਾਡਾ ਕਿਸੇ ਨਾਲ ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਜਿਹਦੇ ਨਾਲ ਕੋਈ ਰੌਲਾ ਤੁਸੀਂ ਉਹਦੇ ਨਾਲ ਕਰ ਲਓ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ
ਨਾ ਜੀ, ਕਿਹੜੀ ਪਾਰਟੀ ਦੀ ਗੱਲ ਕਰਦੇ ਆ? ਸਵੇਰ ਦੇ ਲੋਕੀ 12 ਵਜੇ ਦੇ ਆਏ ਆ, ਇਸੇ ਡਰ ਦੇ ਮਾਰੇ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਗੇਟ ਬੰਦ ਕਰ ਦੇਣਾ, ਸਾਡੇ ਕਾਗਜ਼ ਹੋਣਗੇ ਜਾਂ ਨਹੀਂ ਹੋਣਗੇ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪਾਟੀਆਂ, ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?
ਸਿੰਘ ਜੀ ਪਿੰਡ
ਕੀ ਫੈਲ ਪਾਰਟੀ ਲਈ ਫਿਰਦੇ, ਕਿਸ ਤਰ੍ਹਾਂ ਕੀ ਘਟਨਾ ਵਾਪਰੀ ਆ?
ਵੀ ਇੱਥੇ ਹੀ 20-25 ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲ੍ਹੀਆਂ, ਖੋਹ ਕੇ ਐ ਪਾੜ ਕੇ ਸੱਟ ਗਏ।
ਕੌਣ ਸੀ ਉਹ ਬੰਦੇ?
ਕੋਈ ਸਾਨੂੰ ਤਾਂ ਜੀ ਪਤਾ ਨਹੀਂ, ਅਸੀਂ ਤਾਂ ਜਾਣਦੇ ਨਹੀਂ ਗੇ।
ਫਾਇਰਿੰਗ ਵਗੈਰਾ ਵੀ ਹੋਈ ਹੈ ਇੱਥੇ ਕੋਈ?
ਹਾਂਜੀ, ਹਾਂਜੀ, ਫਾਇਰਿੰਗ ਵੀ ਹੋਈ ਹੈ ਜੀ।
ਫਾਇਰਿੰਗ ਵੀ ਹੋਈ ਹੈ? ਤੇ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ?
ਪ੍ਰਸ਼ਾਸਨ ਨੇ ਜੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ। ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਆਹ ਕੁਛ ਨਹੀਂ ਸੀ ਹੋਣਾ ਜੀ। ਜੇ ਪ੍ਰਸ਼ਾਸਨ ਕੁਛ ਕਰਦਾ, ਪ੍ਰਸ਼ਾਸਨ ਨੇ ਤਾਂ ਆਪ ਡਾਂਗਾ ਮਾਰੀਆਂ ਸਾਡੇ ਜੀ।
ਨੌਜਵਾਨਾਂ ਨੇ ਤਾਂ ਸਰਕਾਰ ਚੁਣੀ ਸੀਗੀ।
ਫੇਲ ਆ ਜੀ ਇਹ ਸਰਕਾਰ ਜੀ, ਇਹ ਕੋਈ ਸਰਕਾਰ ਨਹੀਂ, ਇਹਦਾ ਨਿਲ ਸਰਕਾਰ ਆ ਜੀ।
ਇਹ ਨੈਲ ਸਰਕਾਰ ਖੜੇ ਕਰਕੇ
ਅਸੀਂ ਵੀ ਖੁਦ ਵੋਟਾਂ ਪਾਈਆਂ ਸੀਗੀਆਂ, ਅਸੀਂ ਘਰੋਂ ਤੇਲ ਪਵਾ ਕੇ ਮੋਟਰਸਾਈਕਲ ਦੇ ਵਿੱਚ ਆਪਦੇ ਡੈਡੀ ਨਾਲ ਲੜ ਕੇ ਇਹਨਾਂ ਦੇ ਨਾਲ ਜਾਂਦੇ ਰਹੇ। ਹਨੇਰੇ ਸਵੇਰੇ ਮੀਟਿੰਗਾਂ 'ਚ, ਫਲਾਣੇ ਥਾਂ ਮੀਟਿੰਗਾਂ ਵੀ, ਆਮ ਆਦਮੀ ਪਾਰਟੀ ਦੀ ਮੀਟਿੰਗਾਂ ਵੀ ਉੱਥੇ ਚੱਲ ਗਏ। ਅਸੀਂ ਹਨੇਰੇ ਸਵੇਰੇ ਵੀ ਜਾ ਕੇ ਇਹਨਾਂ ਨਾਲ ਪਾਰਟੀ ਨਾਲ ਕੰਮ ਕੀਤਾ, ਪਰ ਸਾਨੂੰ ਆਹ ਨਤੀਜਾ ਮਿਲਿਆ ਇਹਨਾਂ ਦਾ।
ਆਹ ਸਾਹਿਬ ਆਜੇ ਮਿਲ ਗਈ।
ਬਾਈ, ਕੀ ਨਾਂ ਤੁਹਾਡਾ?
ਆਹ ਦੇਖੋ ਜੀ, ਸਾਡੇ ਮੇਰੇ ਹਾਲ ਵੇਖੋ ਜੀ। ਸਹਿਮ ਸਹਿਮਤੀ ਨਾਲ ਮੈਂ ਪਿੰਡ ਦੇ ਵਿੱਚ ਚੁਣਿਆ ਗਿਆ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਜਿੰਦਰ ਸਿੰਘ, ਪਿੰਡ ਭੇਖਾ।
ਤੇ ਕੀ ਬਣੀ ਇਸ ਸਥਿਤੀ?
ਤੇ ਕੁਛ ਨਹੀਂ, ਆ ਕੇ ਉਹਨਾਂ ਨੇ ਪਹਿਲਾਂ ਫਾਇਰ ਕੀਤੇ ਆ, ਬਾਅਦ ਚ ਫਾਈਲਾਂ ਬਣਾ ਲਈ। ਸਹਿਮ ਸਹਿਮਤੀ ਨਾਲ ਪਿੰਡ ਦੇ ਚੁਣੇ ਗਏ, ਇਹ ਤਾਂ ਫਾਈਲਾਂ ਜਮ੍ਹਾਂ ਕਰਾਉਣਾ ਇਕੱਲੀਆਂ, ਕੋਈ ਸਾਡਾ ਕਹਿੰਦਾ ਰੌਲਾ ਨਹੀਂ, ਕੋਈ ਦੇਣਾ ਨਹੀਂ। ਤੇ ਸਾਡੀਆਂ ਆਹ ਫਾਈਲਾਂ ਦਾ ਹਾਲ ਪਾ, ਮੇਰਾ ਨਾਂ, ਮੇਰੀ ਵੋਟ ਕਾਰਡ ਆ, ਵੇਖ ਲਓ ਸਾਰਾ ਕੁਝ ਪਾੜ।
ਉੱਥੇ ਢੇਰ ਲੱਗਾ ਫਾਈਲਾਂ ਦਾ ਵੀ, ਪਾਟੀਆਂ ਪਈਆਂ।
ਆਹ ਦੇਖ ਲਓ, ਇਹ ਪਤਾ ਹੀ ਨਹੀਂ ਕੌਣ ਹੈ।
ਤੇ ਪਤਾ ਨਹੀਂ, ਅਣਜਾਣ ਪਛਾਤੇ ਸੀ, ਹੁਣ ਸਾਨੂੰ ਤਾਂ ਪਤਾ ਨਹੀਂ, ਜਾਣਦੇ ਨਹੀਂ।
ਕਿੰਨੇ ਫਾਇਰ ਕਿੰਨੇ ਹੋਏ ਆ?
ਪੰਜ ਸੱਤ ਹੋਏ ਆ ਜੀ।
ਪੰਜ ਸੱਤ ਫਾਇਰ ਹੋਏ ਪਹਿਲੋਂ।
ਪੁਲਿਸ ਮੂਕ ਦਰਸ਼ਕ ਬਣ ਕੇ ਖੜੀ ਰਹੀ ਆ ਉੱਥੇ, ਕਿਸੇ ਨੇ ਕੁਛ ਨਹੀਂ ਕੀਤਾ।
ਪ੍ਰਦਰਸ਼ਨ।
ਕੀ ਨਾਮ ਹੈ ਜੀ ਤੁਹਾਡਾ?
ਮਨਿੰਦਰ ਕੌਰ।
ਨਿਰੰਦਰ ਕੌਰ ਜੀ, ਅੱਜ ਲੜਾਈ ਝਗੜਾ ਹੋਇਆ ਇੱਕ ਤੇ ਫੱਟੜ ਵੀ ਹੋਇਆ ਕੁਛ, ਕੀ ਸੀ ਮਾਮਲਾ ਜੀ?
ਅਸੀਂ ਅੱਜ ਨਾਮਜ਼ਦਗੀ ਭਰਨ ਆਏ ਸੀ, 6 ਵਜੇ ਤੋਂ ਲਾਈਨਾਂ ਵਿੱਚ ਖੜੇ ਸੀਗੇ। ਸਾਡੀ ਜਿਹੜੀ ਰਿਜ਼ਰਵ ਸੀਟ ਹੋਣ ਕਰਕੇ ਸਾਡੇ ਜਿਹੜੇ 9 ਮੈਂਬਰ ਤੇ ਇੱਕ ਸਰਪੰਚ ਕੰਪਲੀਟ ਸੀਗਾ। ਅਸੀਂ ਲਾਈਨ ਵਿੱਚ ਖੜੇ ਸੀਗੇ। ਜਿਵੇਂ ਟਰਨ ਆਈ ਤਾਂ ਅਸੀਂ ਲਾਈਨ ਦੇ ਥੱਲੋਂ ਮੈਂ ਟੱਪਣ ਲੱਗੀ, ਡੰਡਾ ਲੱਗਿਆ ਹੋਇਆ ਸੀਗਾ। ਜਦੋਂ ਮੁਲਾਜ਼ਮਾਂ ਨੇ ਮੈਨੂੰ ਟਪਾਇਆ ਤਾਂ ਪਿੱਛੋਂ ਆਮ ਪਾਰਟੀ ਦੇ ਵਲੰਟੀਅਰ ਜੱਸੇ ਨੇ ਆ ਕੇ ਮੇਰੇ ਵਾਲ ਪੱਟਤੇ ਤੇ ਮੇਰੀ ਜਿਹੜੀ ਚੁੰਨੀ ਉਹ ਵੀ ਲਾਹ ਕੇ ਸਿੱਟਤੀ, ਗਲ 'ਚੋਂ ਚੈਨੀ ਖਿੱਚੀ ਗਈ, ਮੇਰੇ ਟੌਪਸ ਤੇ ਮੇਰੇ ਮੂੰਹ ਤੇ ਥੱਪੜ ਮਾਰੇ ਗਏ। ਉੱਥੇ ਹੈੱਡਕੁਆਟਰ ਜੋਰਾ ਸਿੰਘ ਨੇ ਕੋਲੇ ਖੜ੍ਹ ਕੇ ਮੇਰੇ ਥੱਪੜ ਮਰਾਏ। ਜਿਹੜੀ ਹੋਰ ਪੁਲਿਸ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋਰਾ ਸਿੰਘ ਨੇ ਉਹਨਾਂ ਨੂੰ ਵੀ ਰੋਕਿਆ। ਜੋਰਾ ਸਿੰਘ ਮੇਰੀ ਖੁਦ ਵੀਡੀਓ ਬਣਾਉਣ ਲੱਗ ਗਏ ਵੀ ਚੱਲ ਬਾਹਰ, ਤੂੰ ਬਾਹਰ ਨਿਕਲ। ਆਪਦੇ ਫੋਨ ਤੇ ਮੈਨੂੰ ਮੇਰੇ ਬਿਨਾਂ ਦੁਪੱਟੇ ਤੋਂ ਮੇਰੀ ਵੀਡੀਓ ਬਣਾਉਣ ਲੱਗ ਗਏ ਉੱਥੇ।
ਕੀ ਮਾਮਲਾ
ਮਾਮਲਾ ਸਾਰਾ ਇਹ ਸੀਗਾ ਵੀ ਜਿਹੜੀ ਆਮ ਪਾਰਟੀ ਆ, ਇਲੈਕਸ਼ਨ ਵਿੱਚ ਤਾਂ ਜਿੱਤ ਨਹੀਂ ਰਹੀ, ਧੱਕਾ ਕਰ ਰਹੀ, ਲੋਕਤੰਤਰ ਦਾ ਘਾਣ ਹੋ ਰਿਹਾ। ਜਿੱਥੇ ਸੀਐਮ ਭਗਵੰਤ ਮਾਨ ਜੀ ਵੱਡੇ ਵਾਅਦੇ ਕਰਦੇ ਆ ਵੀ ਜਿਹੜੇ ਲੋਕਾਂ 'ਚ ਭਾਈਚਾਰਾ ਬਣਾ ਕੇ ਰੱਖੋ, ਤਿੰਨ ਉੱਥੇ ਫਾਇਰ ਹੋਇਆ, ਪੁਲਿਸ ਨੇ ਕੋਈ ਕਿਸੇ ਤੇ ਕਾਰਵਾਈ ਨਹੀਂ ਕੀਤੀ। ਹੋਰਾਂ ਲੋਕਾਂ ਦੀਆਂ ਵੀ ਫਾਈਲਾਂ ਪਾਟੀਆਂ, ਪਰ ਜਿਹੜੇ ਲੋਕ ਆ ਆਮ ਪਾਰਟੀ 'ਚ ਨਹੀਂ ਹੈਗੇ, ਉਹਨਾਂ ਨਾਲ ਧੱਕਾ ਹੋ ਰਿਹਾ।
ਫਾਇਰ ਕਰਨ ਵਾਲੇ ਬੰਦੇ ਜ਼ਿਆਦਾ
ਲੱਖਾ ਜਿਹੜਾ ਪੀਏ ਆ ਵਿਧਾਇਕ ਦਾ, ਉਹ ਵੀ ਉੱਥੇ ਅੰਦਰ ਸੀਗਾ। ਉਹ ਦੱਸੋ ਵੀ ਕਿਹੜੇ ਵਿਅਕਤੀ ਦੀ ਨਾਮਜ਼ਦਗੀ ਭਰਨ ਆਇਆ ਸੀ ਜਾਂ ਕੁਛ ਕਰਨ ਆਇਆ ਸੀਗਾ, ਉਹ ਵੀ ਕੋਲੇ ਖੜਾ ਸੀ। ਉਹ ਕਹਿੰਦਾ ਸੀ ਇਹਦੇ ਥੱਪੜ ਮਾਰੋ ਮੂੰਹ ਤੇ।
ਤੇ ਫਾਇਰ ਕਰਨ ਵਾਲੇ ਕੌਣ ਸੀ? ਫਾਇਰ ਕਰਨ ਵਾਲੇ
ਫਾਇਰ ਕਰਨ ਵਾਲੇ ਅਣਪਛਾਤੇ ਸੀਗੇ, ਉਹ ਵੀ ਆਮ ਪਾਰਟੀ ਦੇ ਵਲੰਟੀਅਰ ਹੋ ਸਕਦੇ ਆ, ਕੋਈ ਹੋਰ ਤਾਂ ਪਾਰਟੀ ਦੀ ਹਿੰਮਤ ਹੈ ਨਹੀਂ ਵੀ ਕੋਈ ਉੱਥੇ ਲੈ ਕੇ ਆ ਜੇ। ਇਹ ਐਡਾ ਮੋਗਾ ਸ਼ਹਿਰ ਹੈਗਾ ਵੀ ਜਿੱਥੇ ਅਸਲਾ ਹੁਣ ਤੱਕ ਜਮ੍ਹਾਂ ਨਹੀਂ ਹੋਇਆਗਾ।
ਤੇ ਤੁਹਾਡੇ ਵੱਲੋਂ ਕਿੰਨੇ ਜਣੇ ਇੰਜਰਡ ਹੋਏ ਆ, ਜ਼ਖਮੀ ਕਿੰਨੇ ਹੋਏ ਆ?
ਜਿਹੜਾ ਮੇਰੇ ਨਾਲ ਇੱਕ ਪੱਤਰਕਾਰ ਸੀ, ਜੇ ਉਹ ਵੀਡੀਓ ਬਣਾ ਰਿਹਾ ਸੀਗਾ ਤੇ ਉਹਦੇ ਵਿਚਾਰੇ ਦੇ ਵੀ ਦੋਨੋਂ ਫੋਨ ਉਹਦੇ ਮੂੰਹ ਤੇ ਥੱਪੜ ਮਾਰ ਕੇ ਖੋਹੇ ਗਏ ਤੇ ਉਹਦੇ ਲੱਤ ਤੇ ਵੀ ਸੱਟ ਲੱਗੀ ਹੋਈ ਆ।
ਉਹਨਾਂ ਵੱਲੋਂ ਵੀ ਆਰੋਪ ਲਗਾਇਆ ਗਿਆ ਵੀ ਤੁਹਾਡੇ ਵੱਲੋਂ ਫਾਇਰ ਕੀਤੇ ਗਏ।
ਸਾਡੇ ਕੋਲ ਤਾਂ ਕੋਈ ਹਥਿਆਰ ਹੀ ਹੈ ਨਹੀਂ, ਤੁਹਾਡੇ ਕੋਲ ਹੀ ਖੜੇ।